ਸਭ ਤੋਂ ਪਹਿਲਾਂ ਜੀ ਸਾਰੇ ਮਹਿਮਾਨਾਂ ਨੂੰ ਪਾਕਿਸਤਾਨ ਔਰ ਕਰਤਾਰਪੁਰ ਆਉਣ ਤੇ ਸਾਡੀ ਤਰਫੋਂ ਜੀ ਆਇਆਂ ਨੂੰ, welcome, Sat Sri ਅਕਾਲ। ਕਾਰਡ ਮਿਲੇ ਨੇ, ਇਹ ਇਸੇ ਤਰੀਕੇ ਨਾਲ ਹੈਂਗ ਰੱਖਣੇ ਨੇ, ਕਿਸੇ ਨਾਲ ਚੇਂਜ ਨਹੀਂ ਕਰਨੇ, ਗੁੰਮ ਨਹੀਂ ਕਰਨੇ। ਆਪ ਜੀ 4 ਵਜੇ ਤੱਕ ਸਾਡੇ ਕੋਲ ਸਟੇ ਕਰੋਗੇ। 4 ਵਜੇ ਤੋਂ ਪਹਿਲਾਂ ਵੀ ਵਾਪਸ ਜਾਣਾ ਚਾਹੋ, ਸੇਮ ਇਸੇ ਜਗ੍ਹਾ ਤੋਂ ਵਾਪਸੀ ਲਈ ਬੱਸ ਮਿਲੇਗੀ। ਆਪ ਜੀ ਅੰਦਰ ਇੰਟਰ ਹੋਵੋਗੇ, ਆਪ ਜੀ ਦੀ ਰਾਈਟ ਸਾਈਡ ਤੇ ਪਹਿਲਾ ਰੂਮ ਜੋੜਾ ਘਰ ਹੈ, ਉਸੇ ਲਾਈਨ 'ਚ ਨੈਕਸਟ ਰੂਮ ਲਾਕਰ ਰੂਮ, ਗਠੜੀ ਘਰ ਹੈ। ਐਕਸਟਰਾ ਸਮਾਨ ਰੱਖਣ ਲਈ ਆਪ ਜੀ ਲਾਕਰ ਯੂਜ਼ ਕਰ ਸਕਦੇ ਹੋ, ਆਪਣਾ ਸਮਾਨ ਨਾਲ ਖੜਨਾ ਚਾਹੋ ਤੇ ਨਾਲ ਵੀ ਕੈਰੀ ਕਰ ਸਕਦੇ ਹੋ। ਜੋੜੇ ਉਤਾਰਨ ਤੋਂ ਬਾਅਦ ਹੈਂਡ ਵਾਸ਼ ਕਰਨ ਵਾਸਤੇ ਬਿਲਕੁਲ ਪਿੱਲਰ ਦੇ ਨਾਲ ਬਾਹਰ ਵਾਲੀ ਸਾਈਡ ਤੇ ਵਾਸ਼ ਬੇਸਿਨ ਲੱਗਾ ਹੋਇਆ, ਇੱਥੇ ਆਪ ਜੀ ਹੈਂਡ ਵਾਸ਼ ਕਰ ਸਕਦੇ ਹੋ। ਲੰਗਰ ਵਾਸਤੇ ਆਪ ਜੀ ਰਸਦ ਲੈ ਕੇ ਆਏ ਹੋ, ਹਾਲ ਦੇ ਅੰਦਰ ਸਾਹਮਣੇ ਕਾਊਂਟਰ ਲੱਗਾ ਹੋਇਆ, ਉੱਥੇ ਆਪ ਜੀ ਰਸਦ ਜਮ੍ਹਾਂ ਕਰਵਾ ਸਕਦੇ ਹੋ। ਉਸੇ ਕਾਊਂਟਰ ਦੇ ਨਾਲ ਲੈਫਟ ਸਾਈਡ ਤੇ ਥੋੜ੍ਹਾ ਜਿਹਾ ਅੱਗੇ ਜਾਓਗੇ, ਸਭ ਤੋਂ ਪਹਿਲਾਂ ਸਰੋਵਰ ਸਾਹਿਬ ਆਉਣਗੇ। ਸਰੋਵਰ ਸਾਹਿਬ ਦਾ ਸਾਈਨ ਬੋਰਡ ਵੀ ਲੱਗਾ ਹੋਇਆ, ਉੱਥੇ ਆਪ ਜੀ ਇਸ਼ਨਾਨ ਕਰ ਸਕਦੇ ਹੋ। ਗੁਰਦੁਆਰਾ ਸਾਹਿਬ ਦੀ ਮੇਨ ਇਤਿਹਾਸਿਕ ਬਿਲਡਿੰਗ ਸੈਂਟਰ ਦੇ ਵਿੱਚ ਹੈ। ਗੁਰਦੁਆਰਾ ਸਾਹਿਬ ਦੇ ਨਾਲ ਹੀ ਮਜ਼ਾਰ ਸਾਹਿਬ, ਮਜ਼ਾਰ ਸਾਹਿਬ ਦੇ ਨਾਲ ਆਪ ਜੀ ਨੂੰ ਖੂਹ ਸਾਹਿਬ ਦੇ ਦਰਸ਼ਨ ਹੋਣਗੇ। ਉਹੀ ਖੂਹ ਸਾਹਿਬ ਜਿਹਦੇ ਤੋਂ ਬਾਬਾ ਜੀ ਆਪਣੇ ਖੇਤਾਂ ਨੂੰ ਪਾਣੀ ਲਾਉਂਦੇ ਰਹੇ ਨੇ। ਖੂਹ ਸਾਹਿਬ ਤੇ ਆਪ ਜੀ ਉੱਥੇ ਵੀ ਅੰਮ੍ਰਿਤ ਜਲ ਛਕ ਸਕਦੇ ਹੋ। ਨਾਲ ਲੈ ਕੇ ਜਾਣਾ ਚਾਹੋ, ਬੋਤਲਾਂ 'ਚ ਪੈਕ ਮਿਲੇਗਾ, ਨਾਲ ਵੀ ਲੈ ਕੇ ਜਾ ਸਕਦੇ ਹੋ। ਆਪ ਜੀ ਗੁਰਦੁਆਰਾ ਸਾਹਿਬ ਪਹੁੰਚ ਕੇ ਰਾਈਟ ਸਾਈਡ ਤੇ ਜਾਓਗੇ, ਕਿਰਪਾਨ ਸਾਹਿਬ, ਨਿਸ਼ਾਨ ਸਾਹਿਬ, ਖੇਤੀ ਸਾਹਿਬ ਦੇ ਦਰਸ਼ਨ ਹੋਣਗੇ। ਲੈਫਟ ਸਾਈਡ ਤੇ ਆਪ ਜੀ ਨੂੰ ਇੱਕ ਬਿਲਡਿੰਗ ਨਜ਼ਰ ਆਏਗੀ, ਉਹਦੇ ਫੇਸ ਤੇ ਲਿਖਿਆ ਹੋਇਆ, "ਕਰਤਾਰਪੁਰ ਕਰਤਾ ਵਸੇ ਸੰਤਨ ਕੇ ਪਾਸ।" ਉਸ ਬਿਲਡਿੰਗ ਦੀ ਰਿਸੈਪਸ਼ਨ 'ਚ ਮਿਊਜ਼ੀਅਮ ਹੈ, ਉਸੇ ਬਿਲਡਿੰਗ ਦੀ ਬੈਕ ਸਾਈਡ ਤੇ ਲੰਗਰ ਹਾਲ ਹੈ। ਉੱਥੋਂ ਆਪ ਜੀ ਲੰਗਰ ਕਰੋਗੇ। ਲੰਗਰ ਹਾਲ ਦੇ ਨਾਲ ਹੀ ਮਾਰਕੀਟ ਹੈ। ਆਪ ਜੀ ਅੰਦਰ ਵਾਲੀ ਸਾਈਡ ਤੋਂ ਵੀ ਮਾਰਕੀਟ ਜਾ ਸਕਦੇ ਹੋ। ਉਸੇ ਮਾਰਕੀਟ 'ਚ ਆਪਣੇ ਜੋੜੇ ਪਾ ਕੇ ਜਾਣਾ ਚਾਹੋ, ਦਰਸ਼ਨ ਕਰਨ ਤੋਂ ਬਾਅਦ ਇਸੇ ਜਗ੍ਹਾ ਤੇ ਆ ਜਾਓਗੇ ਜੋੜੇ ਪਾ ਕੇ। ਆਪ ਜੀ ਦੀ ਲੈਫਟ ਸਾਈਡ ਤੇ ਮਾਰਕੀਟ ਹੈ, ਇਸ ਟਰੈਕ ਤੋਂ ਵੀ ਮਾਰਕੀਟ ਜਾ ਸਕਦੇ ਹੋ। ਖੇਤੀ ਸਾਹਿਬ ਦੇ ਦਰਸ਼ਨ ਜੋੜੇ ਪਾ ਕੇ ਕਰਨਾ ਚਾਹੋ, ਰਾਈਟ ਸਾਈਡ ਤੇ ਜਾ ਕੇ ਕਰ ਸਕਦੇ ਹੋ। ਵਾਸ਼ਰੂਮ ਦੀ ਸਹੂਲਤ ਮਾਰਕੀਟ ਦੇ ਵਿੱਚ ਵੀ ਹੈ, ਅੰਦਰ ਵਾਲੀ ਸਾਈਡ ਤੇ ਵੀ ਵਾਸ਼ਰੂਮ ਹੈ ਨੇ, ਐਕਸਟਰਾ ਜੋੜੇ ਵੀ ਰੱਖੇ ਹੋਏ ਨੇ। ਦਰਬਾਰ ਸਾਹਿਬ ਦੇ ਅੰਦਰ ਜਗ੍ਹਾ ਜਗ੍ਹਾ ਸਾਈਨ ਬੋਰਡ ਲੱਗੇ ਹੋਏ ਨੇ ਆਪ ਜੀ ਦੀ ਹੈਲਪ ਲਈ। ਇਸ ਤੋਂ ਇਲਾਵਾ ਵੀ ਆਪ ਜੀ ਨੂੰ ਕਿਸੇ ਹੈਲਪ ਔਰ ਇਨਫੋਰਮੇਸ਼ਨ ਦੀ ਜ਼ਰੂਰਤ ਹੋਏ, ਆਪ ਜੀ ਦੀ ਹੈਲਪ ਲਈ ਅਸੀਂ ਇੱਥੇ ਮੌਜੂਦ ਹਾਂ। ਅਸੀਂ ਆਸ ਕਰਾਂਗੇ ਆਪ ਜੀ ਦਾ ਜਿੰਨਾ ਵੀ ਸਮਾਂ ਇੱਥੇ ਗੁਜ਼ਰੇ, ਅਣਮੁੱਲਾ ਔਰ ਯਾਦਗਾਰ ਗੁਜ਼ਰੇ। ਪਾਕਿਸਤਾਨ ਔਰ ਕਰਤਾਰਪੁਰ ਆਉਣ ਦਾ ਬਹੁਤ ਸ਼ੁਕਰੀਆ। ਜੀ ਆਇਆਂ ਨੂੰ, welcome.
Waheguru, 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 Waheguru.
Waheguru, Waheguru, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ।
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 ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ। ਧੰਨ ਧੰਨ ਸ੍ਰੀ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਹਾਂਜੀ। ਕਹਿੰਦੇ ਨੀ ਆਹ ਇਹ ਸਾਰੇ ਜੇ ਤੁਸੀਂ ਬਾਬਾ ਜੀ ਦੇ ਮਤਲਬ ਖੇਤੀਬਾੜੀ ਦੇਖਣੀ ਆ ਤੇ ਉਹ ਆਹ ਸਾਰਾ ਪਾਸਾ ਵਾ ਖੇਤੀਬਾੜੀ ਦਾ।
ਆਹ ਜਿੱਥੇ ਨਿਸ਼ਾਨੀਆਂ ਲੱਗੀਆਂ।
ਹਾਂ।
ਇਹ ਹੋਣੀ ਆ।
ਹਾਂਜੀ, ਹਾਂਜੀ। ਆਹ ਲੈ, ਨਿਸ਼ਾਨ ਸਾਹਿਬ ਲਿਖਿਆ ਵਾ। ਹਾਂ।
ਨਿਸ਼ਾਨ ਸਾਹਿਬ ਕਿੱਥੇ?
ਨਿਸ਼ਾਨ ਸਾਹਿਬ ਲਿਖਿਆ ਹੋਇਆ ਨਾ। ਆ ਜਾਓ 2 ਮਿੰਟ ਅੱਗੇ, ਹੁਣ ਆ ਹੀ ਗਏ ਤਾਂ। ਸੂਰਜ ਸਾਹਮਣੇ ਪੈ ਰਿਹਾ ਨਾ, ਤੇ ਵੀਡੀਓ ਜਿਹੜੀ ਉਹ ਵਧੀਆ ਨਹੀਂ ਬਣਦੀ। ਵਾਧੂ ਸਾਡੇ ਕੋਲ ਟਾਈਮ। 10 ਵੱਜ ਗਏ, 10 ਵਜੇ ਆਪਾਂ ਐਂਟਰੀ ਕੀਤੀ ਆ।
4 ਵਜੇ ਉਹਨਾਂ ਆਖਿਆ ਵਾਪਸ ਆਉਣਾ।
ਇਹ ਜੀ ਬਾਬਾ ਜੀ ਦੇ ਖੇਤ ਨੇ, ਸ੍ਰੀ ਗੁਰੂ ਨਾਨਕ ਦੇਵ ਜੀ ਦੇ। ਬੋਲਣ ਡਈ ਆਂ ਵੈਸੇ ਮੈਂ ਤੇ ਸ਼ਬਦ ਲਾ ਦੇਣਾ ਏ।
ਉਹ ਬਾਗ ਵੀ ਕਹਿੰਦੇ ਨੇ ਗੁਰੂ ਦਾ ਬਾਗ ਵੀ, ਉਹ ਵੀ ਛੱਡਿਆ ਹੀ ਨਹੀਂ ਹੁੰਦੀਆਂ।
ਹਾਂ, ਵੇਖਣ ਲੱਗਾ ਉਧਰ ਨਿਸ਼ਾਨ ਹੈ। ਬੋਰਡ ਲੱਗੇ ਨੇ ਵੇਖੋ ਵਾਕਈ।
ਹਾਂ, ਤੇ ਉਹ ਕਹਿੰਦੇ ਸੀ ਵੀ ਜੇ ਵੇਖਣ ਜਾਣਾ ਤਾਂ ਹਾਲੇ ਜੋੜੇ ਨਾ ਲਾਹੋ। ਇਹ ਵੀ ਗੱਲ ਸੀ।
ਚਲੋ ਕੋਈ ਗੱਲ ਨਹੀਂ।
ਇੱਥੇ ਆ ਖੇਤੀ ਆ, ਉਹਨੇ ਪੈਲੀ ਵਾਹੀ ਨਹੀਂ, ਜਿੱਥੇ ਗੁਰੂ ਨਾਨਕ ਨੇ ਹਲ ਵਾਹਿਆ, ਵੇਖ ਲੈ। ਪੈਲੀ ਨੇ ਇਹ ਥੱਲੇ ਥੱਲੇ ਵਗੀ ਆ, ਤੇ ਉੱਤੇ ਨਹੀਂ ਵਗੀ, ਜਿੱਥੇ ਬਾਬੇ ਨਿਸ਼ਾਨ ਲੱਗੇ ਹਨਾ ਪੈਲੀ ਦੇ। ਹਾਂ। ਜਿੱਥੇ ਨਿਸ਼ਾਨ ਲੱਗੇ, ਉੱਥੇ ਨਹੀਂ ਪੈਲੀ ਵਗਦੀ। ਤਾਂ ਥੱਲੇ ਥੱਲੇ ਵਗਦੀ ਵੇਖ ਲੈ।
ਬਾਬਾ ਜੀ ਨੇ ਕੀ ਚੁੱਕੇ ਜੇ ਵਾਹੇ?
ਉਹ ਇਹਦਾ ਬਣਾ ਲਿਆ ਨਿਸ਼ਾਨੀਆਂ। ਉਹ ਬਣੀ ਹੋਈ ਜਿਹੜੀ ਚੜ੍ਹਾਈ ਜਿਹੀ ਨੀ ਆ, ਲੱਕੜੀਆਂ ਦੇ ਉੱਤੇ। ਆਹੋ, ਨਿਸ਼ਾਨ ਸਾਹਿਬ।
ਇਤਿਹਾਸ ਨੂੰ। ਅੱਛਾ, ਇੱਕ ਉੱਥੇ ਗੁਰੂ ਸਾਹਿਬ ਦਾ ਇਤਿਹਾਸ ਆ।
ਗੁਰੂ ਸਾਹਿਬ ਆਵਾਂ।
ਲਿਆਓ ਹੁਣ ਭੈਣ ਜੀ, ਫੋਟੋ ਖਿਚਾ ਲਓ ਪਹਿਲਾਂ।
ਆ ਜਾਓ।
ਸਾਹ ਚੜ੍ਹਿਆ ਹੋਇਆ।
ਚਲੋ ਜੀ।
ਉਹ ਪਿੰਡ ਹੈ, ਪਤਾ ਨਹੀਂ ਕਿਹੜਾ ਪਿੰਡ ਹੈ।
ਰਾਖੇ ਹਾਥ ਦੇ, ਰਾਖੇ ਪਰਮੇਸ਼ਰ ਹਾਥ ਦੇ।
ਰਾਖੇ।
ਦ ਮ ਗ ਰੇ ਗ ਰੇ ਸਾ।
ਸਾ ਰੇ ਗਾ ਸਾ ਰੇ ਗਾ ਮਾ, ਸਾ ਰੇ ਗਾ ਸਾ ਧਾ ਮਾ ਗਾ ਰੇ।
ਉਹ ਭਾਵੇਂ ਇੱਥੇ ਬੈਠੇ ਹੋਣ ਪੱਗ
ਬੋਧੇ। ਬਹੁਤ ਸੋਹਣਾ ਸੋਹਣਾ ਮਿਲੇਗਾ। ਉਹ ਡਿਜ਼ਾਈਨ ਹੋਰ ਹੈਗਾ ਜੀ। ਉਹ ਆਇਆ ਲੱਗਾ ਵੇ ਡਿਜ਼ਾਈਨ, ਇਹ ਵਾਲਾ। ਇਹ ਚ ਕਲਰ ਮਿਲ ਜਾਣਗੇ। ਨਹੀਂ, ਕਾਟਨ ਹੈ, ਲੌਨ ਚੋਂ। ਇਹਦੇ ਚ ਇੱਕ ਇਹ ਵੀ ਡਿਜ਼ਾਈਨ ਹੈਗਾ ਜੀ। ਲੇਕਿਨ ਇਹ ਆਈਵਰੀ ਕੋਸਟ ਦੀ ਹੈ, 10 ਪਾਉਂਡ ਦੀ ਹੈ ਔਰ 8 ਪਾਉਂਡ ਦੀ ਹੈ, ਕੁਆਲਿਟੀ ਇੱਕ। ਪਸੰਦ ਕਰੋ ਆਪਣੀ। ਕੋਈ ਗੱਲ ਨਹੀਂ, ਤੁਸੀਂ ਇੱਧਰ ਅਗਰ ਇਹ ਚੀਜ਼ ਦੀ ਕੁਆਲਿਟੀ ਔਰ ਇਹਦਾ ਕੰਪਰੋਮਾਈਜ਼ ਕਿਸੇ ਨਾਲ ਲੱਗਦਾ ਹੀ ਨਹੀਂ। ਭਾਜੀ, 850 ਰੁਪਏ ਦਾ ਫਾਈਨਲ ਹੋਣਾ ਇਹ ਚੀਜ਼। ਭਾਜੀ, ਇਹ ਚੀਜ਼ ਮੈਂ ਸਹੀ ਲਗਾ ਦਿੰਦਾ ਸਰਦੀਆਂ ਵਿੱਚ।
ਜਿਹੜਾ ਨਹੀਂ ਲਿਜਾਂਦਾ, ਉਹ ਪਛਤਾਉਂਦਾ ਹੈ। ਇਹ ਗੱਲ ਹੈ। ਇਹਦੀ ਅਮਾਉਂਟ 2500 ਇੰਡੀਅਨ ਮਨੀ, ਪਾਕਿਸਤਾਨੀ 7000। ਇੰਡੀਅਨ ਦੋ।
ਚਾਰ ਹੋਏਗਾ।
ਭੈਣ ਜੀ, ਮਾੜਾ ਜਿਹਾ ਹੱਸ ਕੇ ਵਿਖਾਇਆ ਜੀ। ਆਓ ਨਾ, ਸਾਡੇ ਮਹਿਮਾਨ ਹੋ ਤੁਸੀਂ, ਸਾਨੂੰ ਬੜਾ ਅੱਛਾ ਲੱਗੇਗਾ।
ਹਾਂ ਜੀ, ਹਾਂ ਜੀ, ਆ ਰਹੇ ਤੁਹਾਡੇ ਕੋਲ ਹੀ ਆ। ਤੁਹਾਡੇ ਪਹਿਲਾਂ ਸੂਟ ਦਿਖਾ ਰਹੇ ਆਂ।
ਕਿੰਨੇ ਕਰਨੇ ਨੇ ਇਹਦੇ ਵਿੱਚ? ਕਿਹੜਾ ਕਿਹੜਾ? ਕਿਹੜਾ ਕਿਹੜਾ?
ਲਿਆਓ।
ਓਕੇ।
ਲਿਆਓ, ਮੈਂ ਵਿਖਾਵਾਂ।
ਇੱਕ ਬਲੂ ਹੈ ਤੇ ਦੂਜਾ ਜਿਹੜਾ ਥੱਲੇ ਥੱਲੇ ਉਹ ਹੈ। ਭਰਾਵਾ, ਤੁਹਾਡੇ ਕਿਹੜੇ ਕਿਹੜੇ ਨੇ? ਕੀ ਖੋਲਾਂ?
ਅੱਛੀ ਕੁਆਲਿਟੀ, ਇਤਨੇ ਰੇਟ ਕਿਧਰ ਵੀ ਨਹੀਂ ਮਿਲਣੀ। ਪਰ ਤੁਸੀਂ ਕਰ ਦਿੱਤਾ ਮਾਣ ਤੈਨੂੰ।
ਇਹ ਕੀ ਹੈ, ਸ਼ਾਲ ਹੈ? ਕਿੰਨੇ ਦਾ ਹੈ?
1200 ਦਾ।
ਤੇ ਤੁਸੀਂ ਇਹ ਪੁੱਠਾ ਨਹੀਂ ਲਾਤਾ?
ਆਪ ਲਾਇਆ ਪੁੱਠਾ। ਕੋਈ ਸੰਗਤ ਆ ਕੇ ਆਖੇ ਕਿ ਦੱਸੇ ਨਾ ਸਿੱਧਾ ਲਾ।
ਮਤਲਬ ਤੁਹਾਡਾ ਮਤਲਬ ਗੰਦਾ ਨਾ ਹੋ ਜਾਏ। ਸਾਰਿਆਂ ਦੇ ਕੋਲ ਇੱਕੋ ਜਿਹੇ ਸੂਟ ਨੇ, ਕੋਈ ਫਰਕ ਹੀ ਨਹੀਂ ਆਉਣ ਡਿਆ। ਆਹ ਸ਼ਾਲ ਦੇਖੋ ਕਿੰਨੇ ਦਾ, ਹਾਂ, ਕਹਿ ਰਿਹਾ ਜੀ 1200 ਦਾ। ਇਹ ਸ਼ਾਲ ਹੈ ਜੀ 1200 ਦਾ। ਉਹ ਚਲੇ ਗਏ।
ਹਾਂਜੀ।
ਨਹੀਂ, ਉਹ ਜਿਹੜੇ ਲੱਗੇ ਲੈਣ ਲੱਗੇ ਉੱਪਰ ਵਾਲੇ।
ਉਹ 25% ਆਫ ਆ ਉਹ ਜੋ ਉਹਨਾਂ ਦੇ।
ये जो है ना, ये 7500 के ना, ठीक है, 7500 के हैं, तो ये 25% डिस्काउंट करके ये मैम आपको पड़ रहा है, पहले 2675 रुपये का पड़ रहा था, अभी 2000 रुपये का आपको पड़ रहा है इंडियन में। इसमें और भी है, मैं आपको दिखा दूँ, उस पर 35% डिस्काउंट है, वो भी अच्छे सूट है।
ਅਸਲ 'ਚ ਇਹ ਚਾਹੁੰਦੇ ਕਿ ਰੇਟ ਥੋੜਾ ਠੀਕ ਹੋਵੇ ਤੇ
नहीं, रेट में, हमारे रेट में कभी भी आप ये ना सोचना कि हमारे से बार्गेनिंग होगी या, क्योंकि हमारा जो प्राइस है वो फिक्स है। कंपनी के जो हमारे रूल के मुताबिक जितने भी प्राइस लगेगा वही हमने लेने हैं और ना हम एक्स्ट्रा लेते हैं ना एक्स्ट्रा देते हैं। <laughs> तो जितना कंपनी की तरफ से हमें डिस्काउंट अलाउ होते हैं, उसी के मुताबिक हमने डिस्काउंट।